ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਮੱਖਣ ਸਿੰਘ ਹੈ ਜੀ, ਮੱਖਣ ਸਿੰਘ ਵਾਹਿਦਪੁਰੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
PWD Field and Workshop Worker Union ਮੈਂ ਸਟੇਟ ਦਾ ਪ੍ਰੈਜ਼ੀਡੈਂਟ ਹੈ। ਅੱਜ ਧਰਨਾ ਕਿਉਂ ਲਾਉਣਾ ਪੈ ਰਿਹਾ ਸਾਨੂੰ? ਭਾਵੇਂ ਅੱਜ ਪੰਜਾਬ ਦੇ ਵਿੱਚ ਚੋਣ ਜਾਬਤਾ ਲਾਗੂ ਹੈ, ਅਸੀਂ ਲਾਉਣਾ ਨਹੀਂ ਚਾਹੁੰਦੇ ਸੀ ਧਰਨਾ, ਪਰ ਦੁੱਖ ਦੀ ਗੱਲ ਹੈ ਵੀ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਲਗਭਗ 2.5-3 ਸਾਲ ਦੇ ਵਿੱਚ ਇਸ ਡਿਪਾਰਟਮੈਂਟ ਦੇ ਅੰਦਰ 115 ਦੇ ਕਰੀਬ ਕਰਮਚਾਰੀਆਂ ਦੀ ਮੌਤ ਹੋ ਚੁੱਕੀ। ਬਾਰ-ਬਾਰ ਇੱਥੋਂ ਦੇ ਪ੍ਰਬੰਧਕੀ ਪ੍ਰਸ਼ਾਸਨ ਵੱਲੋਂ, ਬਾਰ-ਬਾਰ ਸਾਡੇ ਵੱਡੇ ਅਧਿਕਾਰੀਆਂ ਵੱਲੋਂ, ਮੰਤਰੀ ਜੀ ਵੱਲੋਂ ਸਾਡੇ ਨਾਲ ਮੀਟਿੰਗਾਂ ਬਹੁਤ ਸਾਰੀਆਂ ਹੋਈਆਂ, ਪਰ ਲਗਭਗ ਜਿਹੜਾ 115 ਦੇ ਕਰੀਬ ਮੁਲਾਜ਼ਮਾਂ ਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ, ਡੈਥ ਵਾਲਿਆਂ ਨੂੰ। ਦੂਜੀ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਪਿਛਲੇ ਸਮੇਂ ਤੋਂ ਸਾਡੇ ਕੋਲ ਪੋਸਟਾਂ ਖਾਲੀ ਪਈਆਂ, ਪ੍ਰਮੋਸ਼ਨ ਕਰਨੀ ਆ, ਉਹ ਪ੍ਰਮੋਸ਼ਨ ਵੀ ਕਿਸ਼ਤਾਂ 'ਚ ਕੀਤੀ ਜਾ ਰਹੀ ਹੈ। ਜੂਨੀਅਰ ਇੰਜੀਨੀਅਰ ਬਣਾਉਣੇ, ਵੈਸੇ ਜੂਨੀਅਰ ਟੈਕਨੀਸ਼ੀਅਨ 2 ਤੇ 1 ਤੋਂ ਬਾਅਦ ਡਿਪਾਰਟਮੈਂਟ ਦੇ ਅੰਦਰ ਸਿਰਫ ਤੇ ਸਿਰਫ 6% ਕੋਟਾ ਹੁੰਦਾ ਜਿਹੜਾ ਜੇਈ ਬਣਾਉਣੇ ਆ। ਵਿਭਾਗ ਵੱਲੋਂ ਉਹ ਵੀ ਆਨਾਕਾਨੀ ਕੀਤੀ ਜਾ ਰਹੀ ਹੈ, ਬਣਾਏ ਨਹੀਂ ਜਾ ਰਹੇ। ਇਸੇ ਤਰ੍ਹਾਂ ਦਰਜਾ 4 ਤੋਂ ਜੇ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਕੋਈ 30 ਸਾਲ ਬਾਅਦ, 32 ਸਾਲ ਬਾਅਦ ਉਹਨੂੰ ਪ੍ਰਮੋਸ਼ਨ ਮਿਲਣੀ ਦਰਜਾ 4 ਤੋਂ ਦਰਜਾ 3 ਦੇ ਵਿੱਚ ਜਦੋਂ ਉਹਨੇ ਜੂਨੀਅਰ ਟੈਕਨੀਸ਼ੀਅਨ ਬਣਾਉਣਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਵਿਭਾਗ ਵੱਲੋਂ ਉਹ ਵੀ ਜਿਹੜੇ ਆ ਦਰਜਾ 4 ਤੋਂ ਦਰਜਾ 3 ਜਿਹੜੇ ਆ ਬਣਾਉਣ ਲਈ ਆਨਾਕਾਨੀ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਵੀ ਸਾਡੇ ਹਜ਼ਾਰਾਂ ਸਕੀਮਾਂ ਜਿਹੜੀਆਂ ਵਾਟਰ ਸਪਲਾਈ ਸਕੀਮਾਂ ਜਿਹਨਾਂ ਨੂੰ ਅਸੀਂ ਕਹਿੰਦੇ ਆ, ਉਹ ਖਾਲੀ ਹੋ ਗਈਆਂ ਪਿਛਲੇ ਸਮੇਂ ਤੋਂ ਲਗਾਤਾਰ ਲੈ ਕੇ, ਪਰ ਵਿਭਾਗ ਦੇ ਅਧਿਕਾਰੀਆਂ ਵੱਲੋਂ ਆਨਾਕਾਨੀ ਕਰਕੇ ਕੋਈ ਭਰਤੀ ਨਹੀਂ ਕੀਤੀ ਜਾ ਰਹੀ। ਉਲਟ ਆਹ ਲੋਕਡਾਊਨ ਦੀ ਗੱਲ ਸਾਨੂੰ ਦੱਸੀ ਜਾ ਰਹੀ ਹੈ ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਾ ਆ, ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਣ ਕਰਕੇ ਕੋਈ ਪੱਤਰ ਨਹੀਂ ਜਾਰੀ ਕੀਤਾ ਜਾ ਸਕਦਾ, ਪਰ ਸਾਡੇ ਹੈੱਡ ਆਫਿਸ ਵੱਲੋਂ 1200 ਸਕੀਮਾਂ ਪੰਚਾਇਤਾਂ ਦੇ ਹੈਂਡਓਵਰ ਜਿਹੜੀ ਹੈ ਉਹ ਕੁਝ ਦਿਨਾਂ ਦੇ ਵਿੱਚ ਕਰ ਦਿੱਤੀਆਂ। ਜੇ ਚੋਣ ਜਾਬਤਾ ਮੌਤ ਹੋ ਚੁੱਕੇ ਕਰਮਚਾਰੀਆਂ ਦੇ ਵਾਰਸਾਂ ਤੇ ਲੱਗਾ ਹੋਵੇ, ਉਹਨਾਂ ਨੂੰ 2.5-3 ਸਾਲ ਤੋਂ ਨੌਕਰੀਆਂ ਨਾ ਮਿਲਣ, ਵਿਭਾਗ ਦੇ ਅੰਦਰ 20-20 ਸਾਲ ਤੋਂ ਬੰਦੇ ਕੰਮ ਕਰਦੇ ਹੈ, ਪਰ ਮਹਿਕਮਾ ਉਹਨਾਂ ਨੂੰ ਵਿਭਾਗ ਦੇ ਅੰਦਰ ਸ਼ਾਮਲ ਕਰਕੇ ਰੈਗੂਲਰ ਕਰਨ ਵਾਸਤੇ ਤਿਆਰ ਨਾ ਹੋਵੇ। ਦਰਜਾ 3 ਤੇ ਦਰਜਾ 4 ਦੀਆਂ ਪ੍ਰਮੋਸ਼ਨਾਂ ਹੋਣ, ਜੇ ਪ੍ਰਮੋਸ਼ਨਾਂ ਨਹੀਂ ਮਿਲਣੀਆਂ ਫਿਰ ਵਿਭਾਗ ਦੇ ਅੰਦਰ ਜੇ ਜੀਪੀ ਫੰਡ ਕਿਸੇ ਨੇ ਲੈਣਾ, ਉਹ ਜੀਪੀ ਫੰਡ ਉਹਦੇ ਉੱਤੇ 3-3 4-4 ਘੱਟੋ ਘੱਟ ਵੀ ਹੈ, 3-3 4-4 ਆਬਜੈਕਸ਼ਨ ਨਹੀਂ ਲੱਗਦੇ, 8 ਤੋਂ 10-10 ਆਬਜੈਕਸ਼ਨ ਲਾਉਂਦੀ ਹੈ ਸਾਡਾ ਹੈੱਡ ਆਫਿਸ ਦੇ ਵਿੱਚ।
ਫੋਟੋ ਖਿੱਚ ਲਓ ਭਾਜੀ, ਰਿਕਾਰਡਿੰਗ ਕਰ।
ਜੇ ਸਾਡੀ ਛੋਟੀ ਤੋਂ ਛੋਟੀ ਮੰਗ ਹੋਵੇ, ਨਿੱਕੀ ਤੋਂ ਨਿੱਕੀ ਮੰਗ ਵੀ ਹੈ, ਚਾਹੇ ਉਹ ਅਸੀਂ ਬਾਹਰੋਂ ਪਾਸਪੋਰਟ ਬਣਾਉਣਾ ਹੋਵੇ, ਪਾਸਪੋਰਟ ਬਣਾਉਣ ਦੇ ਲਈ ਮਨਜ਼ੂਰੀ ਲੈਣੀ ਹੋਵੇ, ਉਹ ਵੀ ਸਾਡਾ ਹੈੱਡ ਆਫ the department ਦਿੰਦਾ। ਜੇ ਅਸੀਂ 2 ਛੁੱਟੀਆਂ, 4 ਛੁੱਟੀਆਂ, 10 ਛੁੱਟੀਆਂ ਲੈਣੀਆਂ, ਉਹ ਵੀ ਸਾਡਾ ਜਿਹੜਾ ਆ ਉਹ HOD ਦਿੰਦਾ, ਥੱਲੇ ਕਿਸੇ ਕੋਲ ਕੋਈ ਪਾਵਰ ਨਹੀਂ।